ਪੇਸ਼ ਹੈ ਪਵਿੱਤਰ ਕੌਰ ਮਾਟੀ ਦੀ ਕਹਾਣੀ ਹੁਣ ਮੈਂ ਸੁਰਖ਼ਰੂ ਹਾਂ। ਮੈਂ ਕੁਰਸੀ ਤੇ ਬੈਠੀ ਧੁੱਪ ਸੇਕ ਰਹੀ ਹਾਂ। ਨਿੱਕੀ ਜਿਹੀ ਮੈਸੇਜ ਰਿੰਗ ਮੇਰਾ ਧਿਆਨ ਮੋਬਾਈਲ ਵੱਲ ਖਿੱਚ ਲੈਂਦੀ ਹੈ। ਮੋਬਾਈਲ ਦੀ ਸਕਰੀਨ ਉੱਤੇ ਉਂਗਲਾਂ ਵੱਜਣ ਲੱਗਦੀਆਂ। WhatsApp ਖੁੱਲ੍ਹਦਾ ਤਾਂ ਦੇਖਦੀ ਹਾਂ ਵੀਰ ਗੈਰੀ ਦਾ ਮੈਸੇਜ ਹੈ। ਸਿੰਮੀ, ਤੇਰੀ ਭਾਬੀ ਦਾ ਬਰਥਡੇ ਅੱਜ, ਤੂੰ ਵਿਸ਼ ਕਰ ਦੇ। ਪਾਪਾ ਬੀਬੀ ਨੂੰ ਆਖ ਕਾਲ ਕਰ ਲੈਣ। ਕਿਹੜਾ ਟੁੱਟਿਆ ਜਾਣਾ, ਉਹ ਤਾਂ ਪਤਾ ਹੀ ਆ, ਗੁੱਸੇ 'ਚ ਕਮਲੀ ਹੋ ਜਾਂਦੀ ਆ। ਉਂਝ ਉਹਦੇ ਮਨ 'ਚ ਕੁਛ ਨਹੀਂ, ਨਾਲੇ ਨਹੁੰਆਂ ਨਾਲੋਂ ਕਦੇ ਮਾਸ ਵੀ ਟੁੱਟਿਆ। ਆਪਾਂ ਜੁੜਦੇ ਜੁੜ ਜਾਵਾਂਗੇ। ਸਮਝਾ ਇਹਨਾਂ ਨੂੰ, ਗੁੱਸਾ ਥੁੱਕ ਦੇਣ। ਉਹਦੇ ਕਰਕੇ ਹੀ ਆਪਾਂ ਅਮਰੀਕਾ ਬੈਠੇ ਆਂ। ਦੋ ਹੀ ਤਾਂ ਭੈਣ ਭਰਾ ਆਪਾਂ, ਇੰਜ ਕਿੰਨਾ ਚਿਰ ਸਰਦਾ। ਸ਼ਾਇਦ ਤੇਰੀ ਭਾਬੀ ਬੀਬੀ ਪਾਪਾ ਨੂੰ ਫੇਰ ਘਰੇ ਬੁਲਾ ਲਵੇ। ਵੀਕਐਂਡ ਤੇ ਕੇਕ ਦਾ ਪ੍ਰੋਗਰਾਮ ਰੱਖਿਆ। ਮੈਂ ਪਾਪਾ ਤੇ ਬੀਬੀ ਵੱਲ ਦੇਖਿਆ। ਚੁਗਲੋ ਚੁਗਲੋ ਕਰਮਾਂ ਵਾਲਿਓ, ਜਿਹੜਾ ਦਾਣਾ ਪਾਣੀ ਕਰਮਾਂ 'ਚ ਲਿਖਿਆ। ਖੌਰੇ ਕਿੱਥੇ ਕਿੱਥੇ ਭਟਕਣਾ ਤੁਸੀਂ ਵੀ ਸਾਡੇ ਵਾਂਗ। ਬੀਬੀ ਆਪਣੇ ਤੋਂ ਬਚੀ ਅੱਧੀ ਕੁ ਰੋਟੀ ਨੂੰ ਬਰੀਕ ਬਰੀਕ ਚੂਰ ਪਲੇਟ 'ਚ ਪਾ ਫਰਸ਼ ਤੇ ਇੱਕ ਪਾਸੇ ਜਿਹੇ ਚਿੜੀਆਂ ਵੱਲ ਕਰ ਦਿੰਦੀ ਹੈ। ਰੰਗ ਬਰੰਗੀਆਂ ਨਿੱਕੀਆਂ ਨਿੱਕੀਆਂ ਚਿੜੀਆਂ ਬੂਟਿਆਂ ਤੋਂ ਉੱਡ ਕੇ ਪਲੇਟ ਦੁਆਲੇ ਆ ਬੈਠਣ ਲੱਗੀਆਂ। ਬੀਬੀ ਦੀਆਂ ਅੱਖਾਂ 'ਚ ਖੁਸ਼ੀ ਦਾ ਰੌਂ ਹੈ। ਚਿੜੀਆਂ ਨੇ ਉਸ ਦੀ ਗੱਲ ਸਮਝ ਲਈ। ਕਈਆਂ ਦਿਨਾਂ ਬਾਅਦ ਨਿਕਲੀ ਕੋਸੀ ਜਿਹੀ ਧੁੱਪ ਨੇ ਗਮਲਿਆਂ ਵਿੱਚ ਲੱਗੇ ਫੁੱਲ ਬੂਟਿਆਂ ਨੂੰ ਟਹਿਕਣ ਲਾ ਦਿੱਤਾ ਸੀ। ਬਲਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਪਾਪਾ ਗੁਣਗੁਣਾ ਰਹੇ ਸੀ। ਆਪਣੀਆਂ ਬੀਜੀਆਂ ਸਬਜ਼ੀਆਂ ਵੱਲ ਦੇਖ ਕੇ ਖੁਸ਼ ਹੋ ਰਹੇ ਨੇ। ਮੈਂ ਕਈ ਵਾਰ ਮੈਸੇਜ ਪੜ੍ਹ ਲਿਆ। ਨਾ ਤਾਂ ਬੀਬੀ ਪਾਪਾ ਨੂੰ ਦੱਸਣ ਦੀ ਹਿੰਮਤ ਪੈਂਦੀ ਹੈ, ਨਾ ਹੀ ਉਹਦਾ ਜਵਾਬ ਦੇਣ ਨੂੰ ਜੀ ਕਰਦਾ। ਗੈਰੀ ਵੀਰ ਤੇ ਗੁੱਸਾ ਆ ਰਿਹਾ ਹੈ। ਐਡੀ ਵੱਡੀ ਗੱਲ ਨੂੰ ਉਹ ਆਰਾਮ ਨਾਲ ਵਿਸਾਰ ਗਿਆ। ਉਹਨੂੰ ਆਪਣੇ ਮਾਂ-ਪਿਓ ਦੀ ਹੋਈ ਬੇਇੱਜ਼ਤੀ ਦਾ ਦਰਦ ਕਿਉਂ ਨਹੀਂ ਮਹਿਸੂਸ ਹੋ ਰਿਹਾ? ਇਹ ਉਹੀ ਗੈਰੀ ਆ ਜਿਹਨੂੰ ਪਾਪਾ ਦੇ ਢਿੱਡ ਤੇ ਪਏ ਨੂੰ ਹੀ ਨੀਂਦ ਆਉਂਦੀ ਸੀ। ਹਮੇਸ਼ਾ ਜਤਾਉਂਦਾ ਸੀ ਕਿ ਬੀਬੀ ਸਿਰਫ ਮੇਰੀ ਆ। ਮੈਂ ਗੈਰੀ ਤੋਂ ਸਾਲ ਕੁ ਛੋਟੀ ਆ। ਮੈਨੂੰ ਬੀਬੀ ਨੇ ਬੋਤਲ ਦੇ ਦੁੱਧ ਉੱਤੇ ਲਾ ਦਿੱਤਾ ਤੇ ਸਾਰਾ ਦੁੱਧ ਗੈਰੀ ਚੁੰਘ ਜਾਂਦਾ ਰਿਹਾ। ਵੱਡਾ ਹੋ ਕੇ ਸਾਰਾ ਕੁਝ ਭੁੱਲ ਗਿਆ, ਆਪਣੇ ਫਰਜ਼ ਵੀ। ਦਿਲ ਤਾਂ ਬਹੁਤ ਕਰਦਾ ਉਹਨੂੰ ਪੁੱਛਾਂ ਕਿ ਉਹੀ ਬੀਬੀ ਪਾਪਾ ਨੇ ਕਿ ਹੁਣ ਸੰਦੀਪ ਭਾਬੀ ਤੇਰਾ ਸਾਰਾ ਕੁਝ ਏ।
ਚੁੱਪ ਹੀ ਚੰਗੀ। ਬਸ ਪਾਪਾ ਦੇ ਕਹਿਣ ਵਾਂਗ ਇੱਕ ਚੁੱਪ ਸੌ ਸੁੱਖ। ਭਾਈ ਇਹ ਤਾਂ ਸਮੁੰਦਰ ਆ, ਵੱਡੀ ਮੱਛੀ ਛੋਟੀ ਮੱਛੀ ਨੂੰ ਖਾ ਜਾਂਦੀ ਆ। ਇੱਥੇ ਰਿਵਾਜ਼ ਆ, ਜਿਹੜਾ ਪਹਿਲਾਂ ਆਉਂਦਾ ਦੂਜੇ ਰਿਸ਼ਤੇਦਾਰ ਨੂੰ ਬੁਲਾਉਂਦਾ। ਉਹ ਚਾਹੁੰਦਾ ਉਹ ਸਾਰੀ ਉਮਰ ਈਨ ਮੰਨਣ, ਜੁੱਤੀ ਥੱਲੇ ਰਹਿਣ। ਸੰਦੀਪ ਗੱਲ-ਗੱਲ ਤੇ ਆਪਣੀ ਧਾਕ ਜਮਾਉਂਦੀ ਆਈ ਆ ਸ਼ੁਰੂ ਤੋਂ ਹੀ। ਉਹ ਜੋ ਦਿਖਾਉਂਦੀ ਉਹੀ ਦੇਖਦਾ, ਜੋ ਸੁਣਾਉਂਦੀ ਉਹੀ ਸੁਣਦਾ, ਪਰ ਖੁਸ਼ ਫੇਰ ਵੀ ਨਾ ਹੁੰਦੀ। ਸਾਰਾ ਟੱਬਰ ਨੌਕਰਾਂ ਵਾਂਗ ਉਹਦੇ ਅੱਗੇ ਪਿੱਛੇ ਫਿਰਦੇ। ਬੀਬੀ ਪਾਪਾ ਅਵੀ ਤੇ ਸਵੀ ਦੀ ਸਾਂਭ ਸੰਭਾਲ ਤੇ ਘਰ ਦਾ ਕੰਮ ਨੌਕਰਾਂ ਵਾਂਗ ਕਰਦੇ। ਫੇਰ ਵੀ ਉਹਦੇ ਅੱਖ ਤਿਣ ਬਣੇ ਰਹਿੰਦੀ। ਹੁਣ ਜਦੋਂ ਦੀ ਮੈਂ ਅਮਰੀਕਾ ਆਈ ਆਂ, ਉਹ ਬਹਾਨਾ ਲੱਭਦੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਆਪਣੀ ਧੀ ਕੋਲ ਚਲੇ ਜਾਣ। ਸੰਦੀਪ ਕਈ ਦਿਨਾਂ ਦੀ ਆਪਣੀ ਮੰਮੀ ਦੇ ਘਰ ਸੀ। ਅਵੀ ਸਵੀ ਵੀ ਕਦੇ ਨਾਨਕੇ ਕਦੇ ਆਪਣੇ ਘਰ ਆ ਜਾਂਦੇ। ਗੈਰੀ ਨੇ ਟਰੱਕ ਤੇ ਜਾਣਾ ਸੀ। ਉਹ ਪੰਜ ਦਿਨਾਂ ਬਾਅਦ ਘਰ ਆਉਂਦਾ। ਓਨੇ ਦਿਨਾਂ ਲਈ ਰੋਟੀ ਟੁੱਕ ਘਰੋਂ ਬਣਵਾ ਕੇ ਲੈ ਜਾਂਦਾ। ਬੀਬੀ ਨੂੰ ਦੋ ਦਿਨਾਂ ਤੋਂ ਬੁਖਾਰ ਸੀ, ਚੱਕਰ ਆਈ ਜਾਂਦੇ। ਉਹਨੇ ਸੰਦੀਪ ਨੂੰ ਕਾਲ ਕੀਤੀ, ਉਹਨੇ ਨਾ ਚੁੱਕੀ। ਮੰਮੀ ਨੇ ਸੰਦੀਪ ਦੀ ਮੰਮੀ ਨੂੰ ਫੋਨ ਕਰਕੇ ਕਿਹਾ, ਭੈਣ ਜੀ ਸੰਦੀਪ ਨੂੰ ਭੇਜ ਦਿਓ, ਗੈਰੀ ਨੇ ਟਰੱਕ ਤੇ ਜਾਣਾ, ਮੇਰੀ ਤਬੀਅਤ ਖਰਾਬ ਹੈ। ਸੰਦੀਪ ਆ ਗਈ ਭਖਦੀ ਭਖਾਉਂਦੀ, ਨਾ ਤੂੰ ਮੇਰੀ ਮਾਂ ਤੇ ਕਾਹਦਾ ਰੋਬ ਮਾਰਦੀ ਸੀ, ਹੁਣ ਤੇਰੀ ਲੋਲੋ ਗਿੱਠ ਦੀ ਹੋ ਗਈ। ਤੇਰੇ ਪੁੱਤ ਤੋਂ ਵੱਧ ਕਮਾਉਣੀ ਆ, ਤੁਸੀਂ ਆ ਕੇ ਦੱਦ ਲੱਗ ਗਏ, ਮੇਰੇ ਘਰੇ ਬੈਠੇ ਮੈਨੂੰ ਹੀ ਅੱਖਾਂ ਦਿਖਾਉਂਦੇ। ਸੰਦੀਪ ਬਾਰੂਦ ਬਣ ਫਟ ਗਈ। ਸਾਰੇ ਘਰ ਵਿੱਚ ਬੋਲ ਬੁਲਾਰਾ ਗੂੰਜਣ ਲੱਗਾ। ਗੈਰੀ ਵੀਰ ਅਜੇ ਟਰੱਕ ਤੋਂ ਲੋਡ ਚੁੱਕਣ ਗਿਆ ਹੋਇਆ ਸੀ। ਉਹਨੇ ਚਾਰ ਘੰਟਿਆਂ ਨੂੰ ਘਰੇ ਮੁੜਨਾ, ਫੇਰ ਰੋਟੀ ਟੁੱਕ ਚੁੱਕ ਕੇ ਗੱਡੀ ਲੈ ਕੇ ਜਾਣਾ ਸੀ। ਪਾਪਾ ਨੂੰ ਕੰਨਾਂ ਤੋਂ ਉੱਚੀ ਸੁਣਦਾ, ਫੇਰ ਵੀ ਉਹਨੂੰ ਸਾਰੀਆਂ ਗੱਲਾਂ ਸੁਣ ਗਈਆਂ। ਉਹ ਚੁੱਪ ਕਰਾਉਂਦਾ ਰਿਹਾ, ਸੰਦੀਪ ਪੁੱਤ ਕਾਹਨੂੰ ਐਵੇਂ ਬੋਲੀ ਜਾਨੀ ਐ, ਜਿਹੜੀ ਗੱਲ ਮੂੰਹੋਂ ਨਿਕਲ ਜੇ ਕਦੇ ਮੁੜ ਕੇ ਮੂੰਹ ਨਹੀਂ ਪੈਂਦੀ। ਤੂੰ ਆਪਣਾ ਗਿਆਨ ਆਪਣੇ ਕੋਲ ਰੱਖ, ਜਿਹੜੀ ਤੈਨੂੰ ਉਂਗਲਾਂ ਲਾਉਂਦੀ ਆ ਮੈਂ ਜਾਣਦੀ ਆ। ਬੀਬੀ ਵੀ ਰਸੋਈ ਵਿੱਚੋਂ ਆ ਕੇ ਬੋਲਣ ਲੱਗ ਗਈ, ਹੱਦ ਹੋ ਗਈ, ਆਪਦੀ ਜ਼ੁਬਾਨ ਸਾਂਭ। ਮੈਂ ਕੀ ਕਿਹਾ ਤੇਰੀ ਮਾਂ ਨੂੰ? ਤੇਰੀ ਮਾਂ ਨੇ ਚੁਆਤੀਆਂ ਲਾ ਕੇ ਤੋਰਤਾ। ਮੇਰੀ ਮਾਂ ਨੂੰ ਚੁਆਤੀਆਂ ਲਾਉਣਾ ਕਹਿਨੀ ਆ? ਹੁਣੇ ਹੋ ਜਾਓ ਮੇਰੇ ਘਰੋਂ ਬਾਹਰ, ਮੈਂ ਡਾਈਵੋਰਸ ਲੈ ਲੈਣਾ। ਜਾਂ ਤੁਸੀਂ ਇਸ ਘਰ 'ਚ ਰਹੋਗੇ ਜਾਂ ਮੈਂ। ਬੀਬੀ ਨੇ ਟੇਬਲ ਤੇ ਪਿਆ ਫੋਨ ਲਾ ਲਿਆ। ਰੋਣ ਲੱਗੀ ਭੁੱਬਾਂ ਮਾਰ ਮਾਰ। ਸੰਦੀਪ ਨੇ ਝਟਕੇ ਨਾਲ ਮੰਮੀ ਤੋਂ ਫੋਨ ਖੋਹ ਲਿਆ। ਆਖਰੀ ਗੱਲ ਕਹਿ ਦਿੱਤੀ, ਇਸ ਘਰ ਵਿੱਚ ਜਾਂ ਤੇਰੀ ਮਾਂ ਤੇ ਪਿਓ ਰਹਿਣਗੇ ਜਾਂ ਮੈਂ ਤੇ ਮੇਰੇ ਬੱਚੇ, ਮਰਜ਼ੀ ਤੇਰੀ ਹੈ। ਸੰਦੀਪ ਨੇ ਫੋਨ ਬੀਬੀ ਅੱਗੇ ਕਰ ਦਿੱਤਾ।
ਬੀਬੀ। ਹਾਂ ਪੁੱਤ। ਬਹੁਤ ਚਿਰ ਪਿੱਛੋਂ ਆਵਾਜ਼ ਆਈ। ਬੀਬੀ, ਤੂੰ ਆਪਦੀਆਂ ਤੇ ਪਾਪੇ ਦੀਆਂ ਦਵਾਈਆਂ ਤੇ ਹੋਰ ਜ਼ਰੂਰੀ ਸਮਾਨ ਇਕੱਠਾ ਕਰ ਲੈ। ਫੋਨ ਕੱਟਿਆ ਗਿਆ। ਉਹ ਟਰੱਕ ਦਾ ਗੇੜਾ ਲਿਜਾਣ ਤੋਂ ਪਹਿਲਾਂ ਬੀਬੀ ਪਾਪਾ ਨੂੰ ਮੇਰੇ ਕੋਲ ਛੱਡ ਗਿਆ। ਮੁੜ ਕਦੇ ਸਾਰ ਨਹੀਂ ਲਈ। ਮੈਂ ਹਰ ਸੰਭਵ ਕੋਸ਼ਿਸ਼ ਕਰਦੀ ਕਿ ਕਦੇ ਉਹ ਇਹ ਮਹਿਸੂਸ ਨਾ ਕਰਨ ਅਸੀਂ ਧੀ ਦੇ ਘਰੇ ਬੈਠੇ ਹਾਂ। ਮੇਰੇ ਘਰ ਵਾਲੇ ਦਲਾਵਰ ਵੱਲੋਂ ਵੀ ਪੂਰਾ ਸਤਿਕਾਰ ਦਿੱਤਾ ਜਾਂਦਾ ਹੈ, ਪਰ ਮੈਂ ਮਹਿਸੂਸ ਕਰਦੀ ਉਹ ਸਦਮੇ ਨੂੰ ਨਹੀਂ ਭੁਲਾ ਸਕਦੇ। ਬੀਬੀ ਆਖਦੀ, ਜਦੋਂ ਅਵੀ ਤੇ ਸਵੀ ਨੂੰ ਪਾਲਣਾ, ਆਪਦੀ ਨਰਸਿੰਗ ਦੀਆਂ ਕਲਾਸਾਂ ਸੀ, ਗੈਰੀ ਟਰੱਕ ਤੇ ਰਹਿੰਦਾ, ਉਦੋਂ ਸਾਡੀ ਲੋੜ ਸੀ। ਕਿਚਨ ਤੋਂ ਗਾਰਡਨ ਗਾਰਬੇਜ ਤੱਕ ਸਾਰਾ ਕੰਮ ਕਰਦੇ। ਹੁਣ ਸਾਡੇ ਗੋਡੇ ਗਿੱਟੇ ਜਵਾਬ ਦੇ ਗਏ। ਤੇਰੇ ਪਿਓ ਦੇ ਦਿਲ ਦੀਆਂ ਸਰਜਰੀਆਂ ਹੋ ਗਈਆਂ, ਹੁਣ ਸਾਨੂੰ ਸਾਂਭਣਾ ਪੈਣਾ ਤੀ, ਅਸੀਂ ਵਾਧੂ ਹੋ ਗਏ। ਘਰ ਦੇ ਸਭ ਤੋਂ ਵੱਡੇ ਕਮਰੇ 'ਚ ਬੀਬੀ ਪਾਪਾ ਦਾ ਸਮਾਨ ਟਿਕਾਉਣ ਲੱਗੀ। ਪਾਪਾ ਨੇ ਟੋਕਿਆ, ਨਾ ਧੀਏ ਨਾ, ਇਹ ਰੂਮ ਤਾਂ ਤੇਰਾ, ਸਾਨੂੰ ਕੋਈ ਹੋਰ ਛੋਟਾ ਮੋਟਾ ਰੂਮ ਦੇ ਦੇ। ਕਿਉਂ ਪਾਪਾ, ਤੁਸੀਂ ਵੱਡੇ ਹੋ, ਇਹ ਕਮਰਾ ਵੀ ਤੁਹਾਡਾ, ਇਹਦਾ ਬਾਥਰੂਮ ਤੁਹਾਡੇ ਲਈ ਸੁਖਾਲਾ। ਪਾਪਾ ਅੱਖਾਂ ਭਰ ਕੇ ਮੇਰੇ ਸਿਰ ਤੇ ਹੱਥ ਰੱਖਿਆ। Thank you, thank you Shera, ਜਿਉਂਦਾ ਰਹਿ। ਪਾਪਾ, ਮੈਂ ਤਾਂ ਕਿਸਮਤ ਵਾਲੀ ਹਾਂ, ਤੁਸੀਂ ਮੇਰੇ ਨਾਲ ਰਹੋਗੇ, ਮੈਂ ਬਚਪਨ ਇੰਜੋਏ ਕਰੂੰਗੀ। ਬੀਬੀ ਬੋਲੀ, ਅਸੀਂ ਦੋਵੇਂ ਖੁਸ਼ ਹਾਂ, ਜੇਲ੍ਹ ਚੋਂ ਨਿਕਲ ਆਏ ਹਾਂ। ਕਦੇ ਬੀਬੀ ਸੰਦੀਪ ਜੇਲਰ ਵੱਲੋਂ ਦਿੱਤੀਆਂ ਲੂੰ ਕੰਡੇ ਖੜ੍ਹੇ ਕਰਨ ਵਾਲੀਆਂ ਸਜ਼ਾਵਾਂ ਦੱਸਣ ਲੱਗਦੀ। ਪੁੱਤ, ਅਸੀਂ ਤਾਂ ਤੇਰੀ ਉਡੀਕ 'ਚ ਉੱਥੇ ਫਸੇ ਬੈਠੇ ਸੀ, ਜਦ ਪੁੱਤ ਨਹੀਂ ਸਿਆਣਦਾ, ਪੋਤਿਆਂ ਕੀ ਹਾਰ ਪਾਉਣੇ ਸੀ। ਪੋਤਾ ਪੋਤੀ ਦੋਵੇਂ ਮਨ ਆਈਆਂ ਕਰਦੇ, ਅੱਧੀ ਅੱਧੀ ਰਾਤ ਘਰ ਮੁੜਦੇ। ਪੋਤੀ ਪੋਤੀ ਤਾਂ ਜਮਾਂ ਡਫਰ ਐ, ਇਹਨਾਂ ਨੂੰ ਉਦੋਂ ਅਕਲ ਆਊ ਜਦ ਸਿਰ ਸੁਆਹ ਪਊ। ਇਹ ਦਿਨ ਰਾਤ ਕੰਮਾਂ ਤੇ, ਨਿਆਣੇ ਮਨ ਆਈਆਂ ਕਰਦੇ। ਇੱਕ ਦਿਨ ਜਨਮ ਦਿਨ ਸੀ ਉਹਦਾ, ਸਾਰੀ ਰਾਤ ਪਾਰਟੀ ਤੋਂ ਨਾ ਮੁੜੀ, ਮੁੰਡਿਆਂ ਨਾਲ ਖੜਦੁੰਮ ਪਾਉਂਦੀ ਰਹੀ। ਸਵੇਰੇ ਜੇ ਲੈ ਕੇ ਆਂਦੀ ਰੱਜੀ ਸ਼ਰਾਬ ਦੀ, ਮਸੀਂ ਦੋਵਾਂ ਪਾਸਿਆਂ ਤੋਂ ਫੜ ਕੇ ਰੂਮ 'ਚ ਪਾਇਆ। ਮੇਰਾ ਉਦਣ ਦਾ ਬਲੱਡ ਘਟਣ ਵਧਣ ਲੱਗ ਗਿਆ। ਅਸੀਂ ਕੋਈ ਚੀਜ਼ ਮੰਗਣੀ ਤਾਂ ਸੰਦੀਪ ਨੇ ਗਲ ਪੈ ਜਾਣਾ, ਮਾਤਾ ਡਾਲਰ ਰੁੱਖਾਂ ਨੂੰ ਨਹੀਂ ਲੱਗਦੇ, ਦਸ ਦਸ ਘੰਟੇ ਖੜ੍ਹੀ ਲੱਤ ਰਹਿਣਾ ਪੈਂਦਾ। ਜਦੋਂ ਪੈਨਸ਼ਨ ਲੱਗੀ ਫੇਰ ਗੈਰੀ ਨੂੰ ਕਹੇ, ਇਹਨਾਂ ਨੂੰ ਆਖ ਅੱਧੀ ਘਰੇ ਦਿਆ ਕਰੋ।
ਮੈਂ ਕਿਹਾ, ਲਓ ਦੱਸੋ, ਤੁਸੀਂ ਲਵਾ ਕੇ ਦਿੱਤੀ? ਜਿਉਂਦਾ ਰਹੇ ਤੇਰਾ ਅੰਕਲ ਨਿਹਾਲ ਸਿਉਂ, ਜਿਹਨੇ ਹਿੰਮਤ ਨਾਲ ਲਵਾਤੀ। ਤੁਸੀਂ ਤਾਂ ਸਾਨੂੰ ਵਰਤਣ ਨੂੰ ਕਦੇ ਆਨਾ ਨਹੀਂ ਦਿੱਤਾ। ਤੇਰਾ ਪਿਓ ਕਹਿੰਦਾ, ਛੱਡ ਕਾਹਨੂੰ, ਨਿੱਤ ਕੁੱਤ ਕਲੇਸ਼ ਕਰੀ ਜਾਇਆ ਕਰੋ। ਫੇਰ ਅਸੀਂ ਆਏ ਮਹੀਨੇ ਅੱਧੀ ਪੈਨਸ਼ਨ ਫੜਾ ਦੇਣੀ। ਪੁੱਤ, ਇਹ ਸਾਰਾ ਕੁਛ ਤੇਰੇ ਲਈ ਝੱਲਿਆ। ਸਾਡਾ ਮਕਸਦ ਸੀ ਕੇਰਾਂ ਤੂੰ ਸਾਡੇ ਕੋਲ ਆ ਜਾਈਂ। ਹੁਣ ਤਾਂ ਬਹੁਤੀ ਖੂਨ ਦੀ ਪਿਆਸੀ ਹੋ ਗਈ। ਹਰੇਕ ਗੱਲ 'ਚ ਜ਼ਮੀਨ ਦਾ ਜ਼ਿਕਰ ਲੈ ਬੈਠਦੀ। ਗੈਰੀ ਤੇਰੇ ਪਿਓ ਨੂੰ ਸਲਾਹ ਦਿੰਦਾ ਹੈ, ਪਾਪਾ ਆਪਾਂ ਪਿੰਡੋਂ ਜ਼ਮੀਨ ਵੇਚ ਆਈਏ, ਇੱਥੇ ਖਰਚੇ ਬਹੁਤ ਆ। ਤੁਹਾਨੂੰ ਕਿਹੜਾ ਭੁੱਲ ਆ, ਹੁਣ ਅਵੀ ਹੁਣਾਂ ਨੂੰ ਵੀ ਅੱਡੋ ਅੱਡ ਕਾਰਾਂ ਚਾਹੀਦੀਆਂ। ਅਸੀਂ ਤਾਂ ਛੋਟੀਆਂ ਕਾਰਾਂ ਨਾਲ ਟਾਈਮ ਪਾਸ ਕਰ ਲਈ। ਇਹ ਇੱਧਰਲੇ ਜਵਾਕ ਨੇ, ਇਹ ਨਹੀਂ ਲਾਇਕ ਕਰਦੇ। ਨਾਲੇ ਸਾਰਾ ਟੱਬਰ ਤਾਂ ਇੱਧਰ ਆ, ਆਪਾਂ ਕਿਹੜਾ ਜ਼ਮੀਨ ਵਾਹੁਣੀ ਆ ਇੰਡੀਆ ਜਾ ਕੇ। ਚਾਚੇ ਤਾਇਆਂ ਦੱਬ ਲੈਣੀ ਆ। ਮੈਂ ਤਾਂ ਕਹਿਣਾ ਪਾਪਾ ਸਿਆਲਾਂ ਨੂੰ ਚੱਲ ਮੇਰੇ ਨਾਲ ਕੰਮ ਨਿਬੇੜ ਆਈਏ, ਜੋ ਵੱਟਿਆ ਸੋ ਖੱਟਿਆ। ਦੇਖ ਸ਼ੇਰਾ, ਜਿੰਨਾ ਚਿਰ ਮੈਂ ਜਿਉਣਾ ਓਨਾ ਟਾਈਮ ਤਾਂ ਨਹੀਂ ਇਹ ਕੰਮ ਕਰ ਸਕਦਾ। ਮੇਰੇ ਮਰੇ ਤੋਂ ਭਾਵੇਂ ਦੂਜਾ ਦਿਨ ਨਾ ਪੈਣ ਦਿਓ। ਮੈਂ ਬਹੁਤ ਔਖੇ ਟਾਈਮ ਕੱਟੇ ਆ, ਕਦੇ ਇੱਕ ਮਰਲਾ ਨਹੀਂ ਵਿਕਣ ਦਿੱਤਾ। ਉਹ ਮਿੱਟੀ ਤਾਂ ਉੱਥੇ ਪਈ ਮੁੱਲ ਦੇਈ ਜਾਂਦੀ ਆ। ਹਰ ਸਾਲ ਤੇਰਾ ਤਾਇਆ ਤੇਰੇ ਖਾਤੇ 'ਚ ਠੇਕੇ ਦੇ ਪੈਸੇ ਪਾ ਦਿੰਦਾ। ਇੱਥੇ ਤੁਸੀਂ ਇੰਨੀ ਸੋਹਣੀ ਦੋਵੇਂ ਜੀ ਕਮਾਈ ਕਰਦੇ ਹੋ, ਰੱਜ ਤਾਂ ਜ਼ਮੀਨ ਵੇਚ ਕੇ ਵੀ ਨਹੀਂ ਆਉਣਾ। ਜ਼ਮੀਨ ਤਾਂ ਉਦੋਂ ਨਾ ਵੇਚੀ ਸ਼ੇਰਾ, ਜਦੋਂ ਪੰਜ ਭਤੀਜੀਆਂ ਦੋ ਧੀਆਂ ਵਿਆਹੀਆਂ ਮੈਂ ਤੇ ਤੇਰੇ ਤਾਏ ਨੇ। ਜਿੰਨੇ ਜੋਗੇ ਸੀ ਅਸੀਂ ਕੀਤਾ। ਸਭ ਦੇ ਦਿਨ ਦਿਹਾੜ ਦੁੱਖ ਦੇ ਸੁੱਖ ਦੇ ਖੜਦੇ ਰਹੇ। ਜਦੋਂ ਸਿੰਮੀ ਦਾ ਵਿਆਹ ਧਰਿਆ, ਉਧਰੋਂ ਦੋ ਫਸਲਾਂ ਮਰ ਗਈਆਂ, ਜੀਰੀ ਤੇ ਕਣਕ ਦੀ। ਵਿਆਹ ਫਿਰ ਵੀ ਚੰਗਾ ਕੀਤਾ, ਤੁਹਾਨੂੰ ਪੜ੍ਹਾਇਆ, ਸਭ ਔਖੇ ਟਾਈਮ ਸਿਰ ਤੇ ਕੱਟੇ, ਪਰ ਸ਼ੇਰਾ ਜ਼ਮੀਨ 'ਚ ਕਿਸੇ ਨੂੰ ਪੈਰ ਨਹੀਂ ਰੱਖਣ ਦਿੱਤਾ। ਕਹਿੰਦੇ ਨੇ ਜੱਟ ਜਿੱਦਣ ਸਿਆੜ ਤੇ ਅੰਗੂਠਾ ਲਾਉਣ ਲੱਗ ਪਿਆ, ਸਮਝੋ ਲੋਥ ਫਿਰਦੀ। ਹੁਣ ਆਪਾਂ ਇੰਨੇ ਜੋਗੇ ਆ, ਆਪਦੇ ਨਾਲ ਲੱਗਦੇ ਹੋਰ ਚਾਰ ਕਿੱਲੇ ਉਸ ਵਿੱਚ ਜੋੜ ਕੇ ਵਧਾ ਲਈਏ। ਤੂੰ ਕੱਲਾ ਕਹਿ ਰਿਹਾ ਸੀ, ਹੁਣ ਤੇਰਾ ਮੁੰਡਾ ਵੀ ਬਰਾਬਰ ਦਾ ਹੋ ਗਿਆ। ਭਲਕੇ ਇਹਨਾਂ ਦਾ ਵਿਆਹ ਕਰਨ ਗਿਆਂ ਦੱਸਾਂਗੇ ਕਿੰਨੇ ਕਿੱਲੇ ਆਉਂਦੇ ਮੁੰਡੇ ਨੂੰ। ਪਾਪਾ ਜ਼ਮੀਨ ਬਾਰੇ ਘੰਟਾ ਹੋਰ ਬੋਲ ਸਕਦਾ ਸੀ। ਗੈਰੀ ਖਿੱਝ ਜਾਂਦਾ, ਉੱਠ ਕੇ ਤੁਰ ਜਾਂਦਾ। ਇੰਡੀਆ ਵਾਲਾ ਤਾਇਆ ਬਿਮਾਰ ਹੋ ਗਿਆ। ਪਾਪੇ ਦਾ ਦਿਲ ਕਰਦਾ ਉਹਨੂੰ ਮਿਲ ਕੇ ਆਵੇ। ਸਾਲੀ ਸਿਹਤ ਇਜਾਜ਼ਤ ਨਹੀਂ ਦਿੰਦੀ, ਨਹੀਂ ਤਾਂ ਮਨ ਬਹੁਤ ਕਰਦਾ ਬਾਈ ਨੂੰ ਮਿਲ ਕੇ ਆਵਾਂ। ਜੱਗ ਜਿਉਂਦਿਆਂ ਦੇ ਮੇਲੇ ਹੁੰਦੇ। ਸਾਡਾ ਪਿਓ ਤਾਂ ਛੋਟੇ ਹੁੰਦਿਆਂ ਦਾ ਮਰ ਗਿਆ ਸੀ। ਬਾਈ ਨੇ ਸਿਰ ਤੇ ਹਮੇਸ਼ਾ ਪਿਓ ਵਾਲਾ ਹੱਥ ਰੱਖਿਆ।
ਕਦੇ ਡੋਲਣ ਨਹੀਂ ਦਿੱਤਾ। ਹੁਣ ਮੇਰਾ ਫਰਜ਼ ਵੀ ਬਣਦਾ ਕਿ ਮੈਂ ਉਹਨੂੰ ਮਿਲ ਆਵਾਂ। ਉਹ ਉਦਾਸ ਹੋ ਜਾਂਦਾ। ਅਸੀਂ ਹੱਲਾਸ਼ੇਰੀ ਦੇ ਥੋੜ੍ਹੇ ਕੁ ਦਿਨਾਂ 'ਚ ਤਿਆਰੀ ਕਰ ਪਾਪੇ ਨੂੰ ਪਿੰਡ ਤੋਰ ਦਿੱਤਾ। ਏਅਰ ਇੰਡੀਆ ਦੀ ਨਾਨ ਸਟਾਪ ਟਿਕਟ ਲੈ ਕੇ ਪਾਪਾ ਪੰਦਰਾਂ ਘੰਟਿਆਂ 'ਚ ਦਿੱਲੀ ਜਾ ਉਤਰਿਆ। ਮਹੀਨਾ ਪਾਪੇ ਨੂੰ ਪਤਾ ਨਾ ਲੱਗਾ ਕਿਵੇਂ ਅੱਖ ਝਪਕਦਿਆਂ ਲੰਘ ਗਈ। ਤਾਏ ਦਾ ਮੁੰਡਾ ਗੁਰਜੀਤ ਉਹਨੂੰ ਰਿਸ਼ਤੇਦਾਰੀਆਂ, ਗੁਰਦੁਆਰਿਆਂ ਦੇ ਦਰਸ਼ਨ ਕਰਾ ਲਿਆਇਆ। ਸਾਕ ਕਬੀਲੇ 'ਚ ਯਾਰਾਂ ਬੇਲੀਆਂ ਨੂੰ ਮਿਲ ਕੇ, ਆਪਣੇ ਭਰਾ ਨੂੰ ਮਿਲ ਕੇ ਊਈਂ ਤਕੜਾ ਹੋ ਗਿਆ। ਸਾਡੇ ਕੋਲ ਆ ਕੇ ਸਾਰਾ ਦਿਨ ਪਿੰਡ ਦੀਆਂ ਗੱਲਾਂ ਸੁਣਾਉਂਦਾ ਰਹਿੰਦਾ। ਤੇਰੀ ਬੀਬੀ ਨੂੰ ਸਾਰੇ ਬਹੁਤ ਯਾਦ ਕਰਦੇ ਸੀ, ਕਹਿੰਦੇ ਉਹਨੂੰ ਨਾਲ ਲੈ ਕੇ ਆਉਂਦਾ। ਸੁਰਜੀਤ ਕੌਰ ਤਾਂ ਬਾਹਲੀ ਮੋਹ ਤੋੜ ਹੋ ਗਈ, ਉਹ ਸਾਨੂੰ ਭੁੱਲ ਗਈ। ਮੈਂ ਦੱਸਦਾ, ਭਾਈ ਅਮਰੀਕਾ 'ਚ ਜ਼ਿੰਮੇਵਾਰੀਆਂ ਬਾਹਲੀਆਂ। ਸਿੰਮੀ ਕੰਮ ਤੇ ਜਾਂਦੀ, ਦਿਲਾਵਰ ਟਰੱਕ ਤੇ ਜਾਂਦਾ, ਉਹਨਾਂ ਦਾ ਰੋਟੀ ਟੁੱਕ ਕਰਦੀ। ਵੈਸੇ ਇੰਡੀਆ ਤਾਂ ਬੰਦਾ ਦਵਾਈਆਂ ਬੂਟੀਆਂ ਮੂੰਹ ਹੀ ਪੱਟਿਆ ਜਾਂਦਾ। ਬਹੁਤ ਮਹਿੰਗੇ ਇਲਾਜ ਆ। ਕੋਈ ਹਾਲ ਸੀ ਤੇਰੇ ਤਾਏ ਦਾ, ਦਸ ਲੱਖ ਲੱਗ ਗਿਆ। ਮੈਂ ਮਦਦ ਕਰ ਆਇਆ ਜਿੰਨਾ ਵਿੱਤ ਸੀ। ਅਮਰੀਕਾ 'ਚ ਇਸ ਗੱਲੋਂ ਦਾਤੇ ਦਾ ਸ਼ੁਕਰ ਆ, ਆਪਦੇ ਢਿੱਡੋਂ ਜਾਏ ਦਰਕਾਰ ਦਿੰਦੇ ਨੇ। ਸਰਕਾਰਾਂ ਪ੍ਰਾਹੁਣਿਆਂ ਵਾਂਗੂ ਸਾਂਭਦੀਆਂ, ਮੁਫਤ ਦਵਾਈਆਂ ਨਾਲ ਪੈਨਸ਼ਨਾਂ, ਬੁਢਾਪੇ ਦੀ ਡਗੋਰੀ ਨੇ ਸਰਕਾਰਾਂ। ਮੈਂ ਹੱਸ ਪਈ। ਪਾਪਾ ਤੁਹਾਡਾ ਵੀ ਪਤਾ ਨਹੀਂ ਲੱਗਦਾ, ਕਦੀ ਆਖਦੇ ਹੋ ਫਸ ਗਏ ਇਹ ਜੇਲ੍ਹ ਆ, ਪਿੰਡ 'ਚ ਸਰਦਾਰੀ ਸੀ, ਹੁਣ ਆਖਦੇ ਹੋ ਇੱਥੇ ਸਵਰਗ ਆ। ਉਹ ਭਾਈ ਸਿੰਮੀ, ਇਹ ਤਾਂ ਮਨ ਆ ਚੰਦਰਾ, ਕਿਤੇ ਨਹੀਂ ਟਿਕਦਾ। ਉੱਥੋਂ ਦੇ ਹਾਲਾਤ ਦੇਖ ਆਇਆ, ਹੁਣ ਟਿਕ ਗਿਆ। ਹੁਣ ਪੁੱਤ ਮਰਨਾ ਤਾਂ ਇੱਥੇ ਹੀ ਆ। ਪਿੰਡ ਦੇ ਸਿਵਿਆਂ ਚੋਂ ਤਾਂ ਸਾਂਝ ਮੁੱਕ ਗਈ। ਦਲੀਪੋ ਬੁੜੀ ਦੇ ਸੰਸਕਾਰ ਵਾਲੇ ਦਿਨ ਸਿਵਿਆਂ 'ਚ ਗਿਆ, ਮੱਥਾ ਟੇਕ ਆਇਆ ਕਿ ਇੱਥੇ ਚੌਂ ਗਜ਼ਾਂ ਦੀ ਥਾਂ 'ਚ ਮੇਰੀ ਸਾਂਝ ਹੈ ਨਹੀਂ। ਹੁਣ ਤਾਂ ਡੱਬੇ ਜਿਹੇ 'ਚ ਪਾ ਕੇ ਬਟਨ ਦੱਬਣਗੇ। ਸਿੰਮੀ ਪੁੱਤ, ਮੈਂ ਇੱਕ ਬਹੁਤ ਵੱਡਾ ਕੰਮ ਕਰ ਆਇਆ, ਪਤਾ ਨਹੀਂ ਹੁਣ ਤੁਸੀਂ ਕੀ ਆਖੋ। ਪਾਪਾ ਨੇ ਬੈਗ ਦੀ ਜੇਬ 'ਚ ਪਈ ਕਈ ਸਰਕਾਰੀ ਕਾਗਜ਼ ਕੱਢੇ। ਪਾਪਾ ਇਹ ਕੀ? ਜਿਹੜੀ ਜ਼ਮੀਨ ਪੁੱਤ ਵਾਸਤੇ ਵਿੱਘਾ ਵਿੱਘਾ ਕਰਕੇ ਬਣਾਈ ਸੀ। ਬੀਬੀ ਘਬਰਾਹਟ 'ਚ ਬੋਲੀ, ਕੀ ਕਰ ਆਇਆ ਤੂੰ? ਮੈਂ ਪੇਪਰ ਵੇਖਦੀ ਰਹੀ। ਬੀਬੀ ਉਹਦੇ ਵੱਲ ਐਂ ਦੇਖ ਰਹੀ ਸੀ, ਪਤਾ ਨਹੀਂ ਕੀ ਪਹਾੜ ਸੁੱਟ ਦੇਵੇਗਾ। ਗੱਲ ਸੁਣ ਸੁਰਜੀਤ ਕੁਰੇ, ਠੰਡੇ ਦਿਮਾਗ ਨਾਲ। ਜਦੋਂ ਮੈਂ ਉੱਥੇ ਗਿਆ ਤਾਂ ਮੈਨੂੰ ਵੱਡੇ ਬਾਈ ਨੇ, ਗੁਰਜੀਤ ਨੇ ਤੇ ਪਿੰਡ ਦੇ ਕਈਆਂ ਹੋਰਾਂ ਨੇ ਦੱਸਿਆ, ਗੈਰੀ ਨੇ ਜ਼ਮੀਨ ਵਿਕਾਊ ਕੀਤੀ ਹੋਈ ਆ।
ਅਖੇ ਜਿਹੜਾ ਰੇਟ ਵੱਧ ਦਊ ਉਸੇ ਨੂੰ ਦੇ ਦੇਣੀ ਆ। ਬਾਈ ਮੇਰੇ ਕੋਲ ਰੋਣ ਲੱਗ ਗਿਆ। ਬਹੁਤਾ ਦੁੱਖ ਤਾਂ ਇਹ ਆ ਭਰਾਵਾ, ਤੈਨੂੰ ਪਤਾ ਕੋਈ ਨਹੀਂ ਲੱਗਦਾ ਕਿ ਤੇਰਾ ਪੁੱਤ ਕੀ ਕਰੀ ਜਾਂਦਾ, ਤੇ ਤੈਨੂੰ ਦੱਸਣ ਦੀ ਸਾਡੀ ਹਿੰਮਤ ਨਾ ਪਵੇ। ਗੈਰੀ ਨੇ ਆੜ੍ਹਤੀਏ ਸੇਠ ਤੋਂ ਲੱਖ ਰੁਪਈਆ ਬਿਆਨਾ ਵੀ ਫੜ ਲਿਆ। ਸਭ ਨੂੰ ਕਿਹਾ ਹੋਇਆ ਸਾਡੇ ਬੁੜੇ ਨੂੰ ਨਾ ਪਤਾ ਲੱਗੇ। ਫੇਰ ਸੁਰਜੀਤ ਕੌਰੇ ਕੀ ਭਲੀ ਕਰਦਾ ਇਸ ਸਰਵਣ ਪੁੱਤ ਨਾਲ, ਜਿਹਨੇ ਤੀਵੀਂ ਆਖੇ ਲੱਗ ਆਪਾਂ ਨੂੰ ਘਰੋਂ ਕੱਢਤਾ, ਮੁੜ ਸਾਡੀ ਸਾਰ ਨਹੀਂ ਲਈ। ਮਰਦਿਆਂ ਕਿ ਜਿਉਂਦਿਆਂ ਮੈਨੂੰ ਮਰਿਆ ਸਮਝ ਬਿਆਨਾ ਫੜ ਲਿਆ। ਇੰਡੀਆ 'ਚ ਮੁਖਤਿਆਰਨਾਮਾ ਆਪਣੇ ਨਾਮ ਕਰਾ ਲਿਆ। ਪੈਸੇ ਪੂਸੇ ਦੇ ਕੇ ਸਭ ਕੁਝ ਜਾਲੀ ਚੱਲਦਾ। ਮੈਂ ਵੀ ਮਰਦੇ ਨੇ ਅੱਕ ਚੱਬਿਆ, ਉਹਨੂੰ ਬੇਦਖਲ ਕਰਤਾ, ਵਸੀਅਤ ਤੁੜਾ ਕੇ ਨਵੀਂ ਬਣਾ ਲਿਆਇਆ। ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਜਿੰਨਾ ਚਿਰ ਅਸੀਂ ਦੋਵੇਂ ਜੀ ਜਿਉਂਦੇ ਆ, ਜ਼ਮੀਨ ਸਾਡੀ ਆ, ਉਹ ਤੋਂ ਮਗਰੋਂ ਪਿੰਡ ਦੇ ਗਰੀਬ ਗੁਰਬੇ ਦੇ ਘਰ ਬਣਨਗੇ, ਸਕੂਲ ਖੁੱਲੂਗਾ, ਗਰੀਬਾਂ ਦੀਆਂ ਧੀਆਂ ਦੇ ਵਿਆਹ ਹੋਣਗੇ। ਤੇ ਜਿਹੜੇ ਸੀਰੀ ਨੇ ਸਾਰੀ ਉਮਰ ਮੇਰੇ ਨਾਲ ਕਾਲੇ ਬਲਦ ਵਾਂਗ ਕਮਾਇਆ, ਦੋ ਕਿੱਲੇ ਉਹਦੇ ਨਾਂ ਕਰਾਤੇ। ਬਹੁਤ ਵੱਡਾ ਬੋਝ ਮਨ ਤੋਂ ਮੈਂ ਲਾਹ ਆਇਆ। ਪਾਪਾ ਨੇ ਬੈਗ ਵਿੱਚੋਂ ਛੋਟਾ ਬੈਗ ਕੱਢਿਆ। ਆ ਲੈ ਸੁਰਜੀਤ ਕੌਰੇ। ਇਹ ਕੀ? ਬੀਬੀ ਨੇ ਬੈਗ ਫੜਿਆ, ਮੇਰੇ ਅੱਗੇ ਕਰ ਦਿੱਤਾ। ਮੈਂ ਖੋਲ੍ਹਦੀ ਪਾਪੇ ਵੱਲ ਦੇਖਦੀ ਹਾਂ। ਪਾਪਾ, ਇਹ ਕੀ ਹੈ? ਚੂੜੀਆਂ ਅੱਠ ਸੋਨੇ ਦੀਆਂ। ਇਹ ਕਿਹਦੀਆਂ? ਇੱਕੋ ਸਾਹ ਕਈ ਸਵਾਲ ਕਰ ਦਿੱਤੇ। ਪਾਪਾ ਮਿੰਨਾ ਜਿਹਾ ਮੁਸਕਰਾਏ। ਜਿਹੜੀ ਸਾਰੀ ਉਮਰ ਉਲਾਂਭੇ ਦਿੰਦੀ ਰਹੀ ਹੈ, ਅਖੇ ਤੇਰੇ ਘਰੇ ਨਾ ਮੈਂ ਚੱਜ ਦਾ ਪਾਇਆ ਨਾ ਹੰਢਾਇਆ। ਬੀਬੀ ਹੈਰਾਨ ਹੋਈ ਵੇਖ ਰਹੀ ਪਾਪਾ ਵੱਲ। ਕੀ ਦੇਖਦੀ ਆਂ? ਪਾ ਲਾ ਪਾ ਲਾ, ਚਾਰ ਤੇਰੀਆਂ, ਚਾਰ ਮੇਰੇ ਸਿੰਮੀ ਪੁੱਤ ਦੀਆਂ। ਮੈਂ ਬੀਬੀ ਦੀਆਂ ਬਾਹਾਂ ਵਿੱਚ ਦੋ ਦੋ ਚੂੜੀਆਂ ਪਾ ਦਿੱਤੀਆਂ। ਉਹ ਖੁਸ਼ੀ 'ਚ ਖੀਵੀ ਹੋ ਗਈ। ਵਾਹਿਗੁਰੂ ਵਾਹਿਗੁਰੂ ਕਰਦੀ ਦੇ ਹੰਝੂ ਵਗ ਤੁਰੇ। ਹੁਣ ਮੈਂ ਸੁਰਖ਼ਰੂ ਹਾਂ। ਪਾਪਾ ਮੈਨੂੰ ਛਾਤੀ ਨਾਲ ਲਾ ਹੱਸਣ ਲੱਗ ਪਏ।